ਨੌਜਵਾਨ ਦਿਲਾਂ ਦੀ ਧੜਕਣ, ਪੰਜਾਬੀ ਉੱਭਰਦੇ ਗਾਇਕ ਆਦਿਲ ਸਾਡੇ ਨਾਲ ਨੇ, ਮੈਰਾਥਨ ਤੇ ਪਹੁੰਚੇ ਨੇ। ਦੋਸਤ, ਕੀ ਹਾਲ ਚਾਲ ਆ, ਕਾਇਮ ਹੋ?
ਸਰ ਬਿਲਕੁਲ ਇੱਕਦਮ ਐਨਰਜੈਟਿਕ, ਕੈਮੋ ਕੈਮ, ਤੁਸੀਂ ਦੱਸੋ?
ਮੈਰਾਥਨ ਨੇ ਅੱਜ ਸਵੇਰੇ ਸਵੇਰੇ ਉਠਾਤਾ। ਵੈਸੇ ਆਰਟਿਸਟਾਂ ਦਾ ਇਹ ਹੁੰਦਾ ਹੈਗਾ ਵੀ ਕਈ ਵਾਰੀ ਸ਼ੋਅ ਸ਼ੂ ਤੋਂ ਆਏ ਹੁੰਦੇ ਆ ਤੇ ਰਾਤ ਦੇਰ ਹੋਈ ਹੁੰਦੀ ਆ ਤੇ ਕਈ ਵਾਰੀ ਲੇਟ ਵੀ ਉੱਠਣਾ ਹੁੰਦਾ।
ਬਿਲਕੁਲ ਬਿਲਕੁਲ, ਜਦੋਂ ਹੁਣ ਇੱਥੇ ਆਉਣ ਦਾ ਸਮਾਂ ਸੀ ਸਾਡਾ ਤਾਂ ਸੌਣ ਦਾ ਟਾਈਮ ਸੀ ਉਸ ਵੇਲੇ। ਇਹ ਆਰਟਿਸਟ ਲਾਈਫ ਇਦਾਂ ਹੀ ਹੈ, ਹਰ ਕਿਸੇ ਦਾ ਆਹੀ ਸ਼ੈਡਿਊਲ ਹੈ।
ਕਾਲਜ ਲਾਈਫ ਹੀ ਯਾਦ ਆ ਗਈ?
ਕਾਲਜ ਲਾਈਫ ਯਾਦ ਆ ਰਹੀ ਹੈ ਪੂਰੀ, ਕੈਮੋ ਕੈਮ ਪੂਰਾ ਮਾਹੌਲ ਬਣਿਆ ਪਿਆ, ਪੂਰਾ ਮੈਰਾਥਨ ਇੰਨਾ ਐਨਰਜੈਟਿਕ ਵਾਈਬ, ਹਰ ਬੱਚੇ 'ਚ ਇੱਕ ਐਨਰਜੀ, ਹਰ ਯੂਥ ਦੇ ਵਿੱਚ ਇੱਕ ਐਨਰਜੀ ਦਿਖ ਰਹੀ ਹੈ, ਡੈਡੀਕੇਸ਼ਨ ਦਿਖ ਰਹੀ ਹੈ।
ਜਦੋਂ ਆਪ ਕਾਲਜ 'ਚ ਪੜ੍ਹਦੇ ਹੁੰਦੇ ਆ, ਜਿਵੇਂ ਅੱਜ ਆਪਾਂ ਦੇਖਿਆ ਸਟੂਡੈਂਟਸ ਹੂਟਿੰਗ ਕਰ ਰਹੇ ਆ ਆਰਟਿਸਟ ਨੂੰ ਦੇਖ ਕੇ, ਉਹ ਉਹ ਤੋਂ ਡਿਮਾਂਡ ਕਰ ਰਹੇ ਆ ਗੀਤ ਸੁਣਾਓ, ਆਹ ਗੀਤ ਸੁਣਾਓ, ਹਨਾ? ਅੱਜ ਤੁਸੀਂ ਉਸ ਮਕਾਮ ਤੇ ਹੋ ਵੀ ਤੁਸੀਂ ਸਟੇਜ ਤੇ ਹੋ ਤੇ ਅ, ਤੁਸੀਂ ਗੀਤ ਸੁਣਾਉਣੇ ਹੁੰਦੇ ਆ, ਪਰਫਾਰਮ ਕਰਨਾ ਹੁੰਦਾ, ਕਿਵੇਂ ਜੇ ਮਹਿਸੂਸ ਹੁੰਦਾ?
ਬਹੁਤ ਅੱਛਾ ਲੱਗਦਾ। ਕਾਫੀ ਟਾਈਮ ਤੋਂ ਆਪਾਂ ਸਕੂਲ ਕਾਲਜ ਦੇ ਵਿੱਚ ਗਾਉਂਦੇ ਰਹਿੰਦੇ ਸੀ, ਬਟ ਇੱਥੇ ਆਪਾਂ ਆਡੀਅੰਸ ਤੋਂ ਉੱਠ ਕੇ ਇੱਧਰ ਨੂੰ ਆਏ ਆ, ਇੱਕ ਚਲੋ ਅੱਛਾ ਵੀ ਲੱਗ ਰਿਹਾ। ਇਹ ਬਲੇਸਿੰਗਸ ਨੇ, ਸਾਰਿਆਂ ਦਾ ਪਿਆਰ ਮਿਲ ਰਿਹਾ। ਅਸੀਂ ਆਪਣੇ ਆਪ ਨੂੰ ਬਲੈਸਡ ਮੰਨਦੇ ਹਾਂ ਵੀ ਸਾਰੀ ਯੂਥ ਇੰਨਾ ਪਿਆਰ ਕਰਦੀ ਆਪਾਂ ਨੂੰ, ਸਾਰਾ ਪੰਜਾਬ ਆਪਾਂ ਨੂੰ ਇੰਨਾ ਪਿਆਰ ਕਰਦਾ ਤੇ ਡਿਮਾਂਡ ਕਰਦੇ ਜਿਹੜੀ ਜਿਹੜੀ ਸੁਣਾਉਣ ਦਾ ਮਜ਼ਾ ਆਉਂਦਾ।
ਅ, ਬਹੁਤ ਸਾਰਾ ਯੂਥ ਦੇ ਉੱਪਰ ਇੱਕ ਸਵਾਲ ਵੀ ਖੜਾ ਹੁੰਦਾ, ਨੌਜਵਾਨ ਪੰਜਾਬ ਦਾ ਨਸ਼ਿਆਂ ਵੱਲ ਵੀ ਚਲਿਆ ਗਿਆ, ਹੋਰ ਅਲਾਮਤਾਂ ਵੱਲ ਵੀ ਚਲਿਆ ਗਿਆ, ਇਹ ਸਵਾਲ ਉੱਠਦਾ ਹੈ। ਅ, ਕਿਵੇਂ ਵੇਖਦੇ ਹੋ ਵੀ ਪੰਜਾਬ ਦਾ ਨੌਜਵਾਨ ਇੰਨਾ ਲੜਖੜਾ ਕਿਉਂ ਗਿਆ?
ਇਹ ਜੀ ਬਸ ਆਪਣੇ ਤੁਹਾਡੇ ਤੇ ਡਿਪੈਂਡ ਹੋਣਾ ਚਾਹੀਦਾ ਵੀ ਤੁਸੀਂ ਕਿੱਧਰ ਨੂੰ ਜਾਣਾ। ਇੱਕੋ ਹੀ ਜ਼ਿੰਦਗੀ ਹੈ, ਚਾਹੇ ਉਹਨੂੰ ਮਾੜੇ ਪਾਸੇ ਲਾ ਲਓ, ਚਾਹੇ ਚੰਗੇ ਪਾਸੇ ਲਾ ਲਓ। ਮਾਨ ਸਾਹਿਬ ਜੀ ਤਾਂ ਕਹਿੰਦੇ ਵੀ ਨਸ਼ਿਆਂ ਨੇ ਪੱਟ ਤੇ ਪੰਜਾਬੀ ਗੱਭਰੂ, ਕੜਕਣ ਹੱਡੀਆਂ ਵਜਾਉਣ ਡਮਰੂ, ਹੈਂ ਸ਼ਾਸਤਾਂ ਨੇ ਮਾਰ ਲਈ ਜਵਾਨੀ ਚੜ੍ਹਦੀ, ਇਲ ਮਿਲ ਕਿੱਥੇ ਅੱਖ ਕਿੱਥੇ ਲੜਦੀ। ਤੇ ਇੱਕੋ ਹੀ ਲਾਈਫ ਹੈ। ਮੈਂ ਸਾਰਿਆਂ ਨੂੰ ਇਹੀ ਮੈਸੇਜ ਰਿਕੁਐਸਟ ਕਰਨਾ ਚਾਹਾਂਗਾ ਕਿ ਆਪਣੀ ਲਾਈਫ ਹੈ, ਇਹਨੂੰ ਆਪਣੇ Goal ਤੇ ਸੈੱਟ ਕਰੋ। ਜਿੱਦਾਂ ਮੇਰਾ ਡ੍ਰੀਮ ਸੀ ਵੀ ਮੈਂ ਆਰਟਿਸਟ ਬਣਨਾ, ਆਪਾਂ ਨਸ਼ੇ ਤੋਂ ਦੂਰ ਰਹਿਣਾ, ਤੇ ਇਹ ਇੱਦਾਂ ਆਪਣੀ ਜ਼ਿੰਦਗੀ ਨਾਲ ਡੀਲ ਨਹੀਂ ਕਰਨੀ ਚਾਹੀਦੀ ਕਿਸੇ ਵੀ ਤਰ੍ਹਾਂ। ਤੁਹਾਨੂੰ ਡੈਡੀਕੇਸ਼ਨ ਹੋਣਾ ਚਾਹੀਦਾ, ਆਪਣੇ ਕੰਮ ਨਾਲ ਇਸ਼ਕ ਹੋਣਾ ਚਾਹੀਦਾ, ਆਪਣੇ Goal ਤੇ ਕੰਮ ਕਰਨਾ ਚਾਹੀਦਾ ਆਲਵੇਜ਼।
ਬਹੁਤ ਸਾਰੇ ਨੌਜਵਾਨ ਮੁੰਡੇ ਕੁੜੀਆਂ ਤੁਹਾਡੇ ਹਮ ਉਮਰ ਤੁਹਾਡੇ ਫੈਨ ਹੋਣੇ ਆ, ਤੁਹਾਨੂੰ ਚਾਹੁੰਦੇ ਹੋਣੇ ਆ, ਤੁਹਾਡੇ ਗੀਤਾਂ ਨੂੰ ਪਸੰਦ ਕਰਦੇ ਹੋਣੇ। ਅੱਜ ਮੈਰਾਥਨ ਦੇ ਇਸ ਸ਼ੁਭ ਅਵਸਰ ਤੇ ਉਹਨਾਂ ਨੂੰ ਕੋਈ ਮੈਸੇਜ?
ਮੈਸੇਜ ਇਹੀ ਹੈ ਵੀ ਨਸ਼ੇ ਪੱਤਿਆਂ ਤੋਂ ਦੂਰ ਰਹੋ। ਜਿੱਦਾਂ ਮੈਂ ਪਹਿਲਾਂ ਵੀ ਕਹਿ ਕੇ ਹਟਿਆ ਕਿ ਆਪਣੀ ਜ਼ਿੰਦਗੀ ਦਾ ਇੱਕ ਟਾਰਗੇਟ ਰੱਖੋ ਤੁਸੀਂ ਹਮੇਸ਼ਾ ਕਿ ਆਪਾਂ ਇਸ ਟਾਰਗੇਟ ਤੇ ਪਹੁੰਚਣਾ, ਤੇ ਉਹਨੂੰ ਅਚੀਵ ਕਰਨ ਲਈ ਹਰ ਐਫਰਟਸ ਲਾਓ। ਜੋ ਤੁਹਾਡੀ ਡੈਡੀਕੇਸ਼ਨ ਹੈ, ਜੋ ਤੁਹਾਡੇ ਸ਼ੌਂਕ ਨੇ, ਆਪਣਾ ਪੈਸ਼ਨ ਫੋਲੋ ਕਰੋ, ਆਪਣੇ ਪੇਰੈਂਟਸ ਦੀ ਰਿਸਪੈਕਟ ਕਰੋ, ਆਪਣੇ ਤੋਂ ਸੀਨੀਅਰ ਦੀ ਰਿਸਪੈਕਟ ਕਰੋ। ਪੜ੍ਹਾਈ ਲਿਖਾਈ ਜ਼ਰੂਰੀ ਹੈ, ਮੌਜ ਮਸਤੀ ਆਪਣੀ ਜਗ੍ਹਾ, ਪੜ੍ਹਾਈ ਲਿਖਾਈ ਆਪਣੀ ਜਗ੍ਹਾ, ਜ਼ਿੰਦਗੀ ਨੂੰ ਬੈਲੈਂਸ ਕਰਕੇ ਚੱਲਣਾ ਚਾਹੀਦਾ ਆਲਵੇਜ਼।
Thank you Adil, ਬਹੁਤ ਸ਼ੁਕਰੀਆ, ਮਿਲਦੇ ਰਵਾਂਗੇ।